ਆਹ ਦੇਖ ਲਓ ਜੀ, ਸੀਲਾਂ ਲੱਗੀਆਂ ਥਾਣੇ ਤੇ। ਆ ਲਓ। ਵਧੀਆ ਵਧੀਆ। ਆਹ ਲਓ ਜੀ, A to Z ਦਾ ਠੇਕਾ ਜੀ, ਇਹ ਜਿਹੜਾ ਹੈਗਾ ਨੀਟੇ ਦੇ ਬਿਲਕੁਲ ਨਾਲ। ਸੀਲਾਂ ਚੱਲ ਲੱਗੀਆਂ ਹੋਈਆਂ, ਸੀਲਾਂ ਲੱਗਣ ਤੋਂ ਬਾਅਦ ਵੀ ਅੰਦਰ ਕਰਿੰਦੇ ਨਹੀਂ ਹਟਦੇ ਪਏ।
ਅਸੀਂ ਲੈ ਕੇ ਆਏ ਹਾਂ, ਰੋਜ਼ ਟੈਕ ਦੇ ਦਿਓ ਜੀ।
ਇੱਥੋਂ ਲਈ ਨਾ ਇਹਨਾਂ ਕੋਲ। ਆਹ ਦੇਖੋ, ਉਹ ਦੇਖੋ, ਦੇ ਰਹੇ ਬੋਤਲਾਂ, ਚੋਰੀ ਬੋਤਲਾਂ। ਆਹ ਦੇਖੋ ਜੀ, ਸਾਰੇ ਠੇਕੇ, ਕਈ ਠੇਕੇ ਜਿਹੜੇ ਸ਼ਹਿਰ ਦੇ ਜਿਹੜੇ ਸੀਲ ਕਰ ਦਿੱਤੇ ਗਏ ਆ, ਪਰ ਫੇਰ ਵੀ ਹਜੇ ਜਿਹੜੇ ਕਰਿੰਦੇ ਹੈਗੇ ਆ, ਉਹ ਬਾਹਰੋਂ ਹੀ ਬਾਹਰੋਂ ਚੋਰ ਮੋਰੀਆਂ ਦੇ ਵਿੱਚੋਂ ਸ਼ਰਾਬ ਵੇਚੀ ਜਾਂਦੇ। ਹੁਣ ਇਹ ਨਹੀਂ ਪਤਾ ਵੀ ਜਿਹੜੇ ਐਕਸਾਈਜ਼ ਵਿਭਾਗ ਦੇ ਅਫਸਰ ਆ, ਇਹਨਾਂ ਨੂੰ ਅੰਦਰ ਹੀ ਬੰਦ ਕਰ ਗਏ ਆ ਕਿ ਇਹ ਪਿੱਛੋਂ ਦੀ ਕਿਤੋਂ ਆਏ ਆ।
ਹੈਲੋ।
ਹੈਲੋ।
ਹਾਂਜੀ ਭਾਜੀ।
ਹਾਂਜੀ ਹਾਂਜੀ ਮਹਾਰਾਜ, ਕੀ ਹਾਲ ਚਾਲ?
ਰਹਿਣ ਦੇ, ਕੀ ਹੋ ਗਿਆ?
ਐਦਾਂ ਦਾ ਵੀ ਗੱਲ ਨਾ ਕਰਾ। ਹੈਲੋ।
ਹੈਲੋ।
ਹਾਂਜੀ ਭਾਜੀ।
ਹਾਂਜੀ ਹਾਂਜੀ ਮਹਾਰਾਜ, ਕੀ ਹਾਲ ਚਾਲ?
ਰਹਿਣ ਦੇ, ਕੀ ਹੋ ਗਿਆ?
ਐਦਾਂ ਦਾ ਵੀ ਗੱਲ ਨਾ ਕਰਾ। ਉਹ ਯਾਰ, ਸੀਲ ਕਾਹਦੇ ਕੀਤੇ ਆ?
ਇਹ ਪੰਗਾ ਪੈ ਗਿਆ ਕੋਈ।
ਕਾਹਦਾ ਪੰਗਾ?
ਐਕਸਾਈਜ਼ ਵਾਲਾ ਦਾ ਪਿਆ ਹੋਣਾ ਕੋਈ।
ਤੂੰ ਇੱਥੇ ਹੈਗਾ ਆ, ਤੈਨੂੰ ਪਤਾ ਹੀ ਹੋਣਾ ਕਾਹਦਾ ਪੰਗਾ ਆ।
ਪੇਟੀ ਪਾਟੀ ਨਹੀਂ ਦੇ ਸਕਦੇ ਨਾ ਉੱਦਾਂ।
ਨਕਲੀ ਸ਼ਰਾਬ? ਹਾਂ।
ਦਾ ਪੇਟੀ ਨਹੀਂ ਵੇਚ ਸਕਦੇ ਜਦੋਂ ਲੈਸ ਤੇ ਦਿੰਦੇ ਨੇ ਪੇਟੀ।
ਅੱਛਾ।
ਉਹ ਦੇ ਦੇ, ਇਹ ਬੰਦੇ ਦੇ।
ਵਧੀਆ ਵਧੀਆ। ਰਾਜੂ, ਕਿੱਦਾਂ?
ਪੇਟੀ ਨਹੀਂ ਦੇ ਸਕਦੇ ਜਿੱਦਾਂ।
ਅੱਛਾ।
ਪੇਟੀ ਉਹ।
ਨਹੀਂ, ਉੱਦਾਂ ਸਾਰੇ ਉਹ ਜਿੱਦਾਂ ਸੀਲ ਲੱਗੀ ਹੋਈ ਆ ਠੇਕੇ ਨੂੰ, ਤੇ ਆਹ ਖੋਲ ਕੇ ਕਿੱਦਾਂ ਦੇਈ ਜਾਂਦੇ ਆ ਫਿਰ?
ਹੈਂ?
ਉੱਥੇ ਸੀਲ ਲੱਗੀ ਆ।
ਤੇ ਖੁਲਾਤੇ।
ਕਿਹਨੇ ਖੁਲਾਤੇ? ਕਿਹਨੇ ਖੁਲਾਤੇ? ਜੇ ਖੁਲਾਏ ਆ ਤੇ ਸਿੱਧੀ ਤਰ੍ਹਾਂ ਚੱਜ ਨਾਲ ਖੋਲੋ।
ਉਹ ਭਾਜੀ।
ਯਾਰ ਮੇਰਾ ਵੀਰ ਦੇਖ।
ਤੁਸੀਂ ਲੈਣਾ ਕੁਛ?
ਨਹੀਂ, ਇਹ ਪੱਤਰਕਾਰ ਆ।
ਉਹ ਉਹਦੇ ਨਾਲ ਗੱਲ ਕਰੋ ਨਾ, ਉਹ ਖੁਲਾਤਾ।
ਉਹ ਤਾਂ ਠੀਕ ਆ, ਮੌਕੇ ਤੇ ਤਾਂ ਤੁਸੀਂ ਖੜੇ ਆ ਨਾ। ਜਦੋਂ ਉੱਥੇ ਸੀਲ ਲੱਗੀ ਆ, ਆਹ ਕਾਹਤੇ ਖੋਲਤਾ ਅੱਧਾ?
ਉਹ ਭਰਾਵਾ ਖੁਲਾ ਗਏ, ਉਹ ਬਾਬੂ ਨਾਲ ਆਪੇ ਗੱਲ
ਆ ਕਰੀ ਸ਼ਾਟ। ਉਧਰ ਸੀਲ ਲੱਗੀ ਆ ਤੇ ਬੋਲ ਕੇ ਵੀਡੀਓ ਬਣਾ ਕੇ ਦੱਸ ਦੇ। ਆਹ ਸੀਲ ਲੱਗੀ ਆ ਤੇ ਆਹ ਖੁੱਲਾ ਆ। ਉਧਰ ਕਰੀ।
ਫੋਨ ਦੇ, ਉਹ ਫੋਨ ਦੇ।
ਆਹ ਲਓ ਜੀ, A to Z ਦਾ ਠੇਕਾ ਜੀ, ਇਹ ਜਿਹੜਾ ਹੈਗਾ ਨੀਟੇ ਦੇ ਬਿਲਕੁਲ ਨਾਲ। ਸੀਲਾਂ ਚੱਲ ਲੱਗੀਆਂ ਹੋਈਆਂ, ਸੀਲਾਂ ਲੱਗਣ ਤੋਂ ਬਾਅਦ ਵੀ ਅੰਦਰ ਕਰਿੰਦੇ ਨਹੀਂ ਹਟਦੇ ਪਏ।
ਅਸੀਂ ਲੈ ਕੇ ਆਏ ਹਾਂ, ਰੋਜ਼ ਟੈਕ ਦੇ ਦਿਓ ਜੀ।
ਇੱਥੇ ਕਰ।
ਹੈਲੋ।
ਹੈਲੋ।
ਹਾਂਜੀ ਭਾਜੀ।
ਹਾਂਜੀ ਹਾਂਜੀ ਮਹਾਰਾਜ, ਕੀ ਹਾਲ ਚਾਲ?
ਰਹਿਣ ਦੇ, ਕੀ ਹੋ ਗਿਆ?
ਐਦਾਂ ਦਾ ਫੇਰ ਗੱਲ ਨਾ ਕਰਾ।
ਤੇ ਗੱਲ ਕਾਹਦੀ ਕਰਾਨਾ?
ਫੇਰ ਗੱਲ ਕਾਹਦੇ ਕਰਾਉਣਾ ਯਾਰ?
ਵੱਡੇ ਵੀਰ, ਜਾਂ ਤਾਂ ਗੱਲ ਨਾ ਕਰਾ। ਉਹ ਚੱਲ ਬਾਬਾ, ਹੁਣ ਪੁੱਛ ਲੈ। ਇਹ ਸੀਲ ਕਾਹਤੇ ਲਾਈ ਆ? ਹੈਂ? ਕਿਹੜੀ ਪੇਟੀ? ਤੇ ਸਾਰੇ ਠੇਕੇ ਸੀਲ ਕਰ ਗਏ ਆਪਣੇ ਆਹੀ A to Z ਦੇ, ਤੇ ਆਪਾਂ ਸ਼ਰਾਬ ਤਾਂ ਵੀ ਦੇਈ ਜਾਂਦੇ ਆ।
ਭਾਜੀ, ਅੱਜ ਤੁਸੀਂ ਨੀਟਾ ਦੇ ਬਿਲਕੁਲ ਨਾਲ ਜਿਹੜਾ ਠੇਕਾ A to Z ਦਾ, ਉਹਦੇ ਬਾਹਰ ਖੜੇ ਆ। ਸੀਲਾਂ ਲੱਗੀਆਂ ਹੋਈਆਂ ਇੱਥੇ, ਤੇ ਤੁਸੀਂ ਸ਼ਰਾਬ ਲੈ ਕੇ ਆਏ ਆ?
ਲੈ ਜੀ ਭਾਈ, ਦੋ ਵਧੀਆ ਲਏ ਭਾਈ।
ਕਿੰਨੇ ਕਿੰਨੇ ਦਿੱਤਾ?
440 ਰੁਪਏ।
440 ਰੁਪਏ ਦਾ ਅਧੀਆ?
ਹਾਂਜੀ ਹਾਂਜੀ।
ਇਹ ਕੀ ਵਜ੍ਹਾ ਹੋਈ ਸੀਲ ਕਰਨ ਦੀ ਭਾਜੀ?
ਇਦਾਂ ਨਹੀਂ ਪਤਾ ਭਾਜੀ, ਮੈਨੂੰ ਤਾਂ ਹੁਣ ਪਤਾ ਲੱਗਾ ਬੰਦ ਆ।
ਨਹੀਂ, ਸੀਲਾਂ ਦੇ ਵਿੱਚ ਕਿੱਦਾਂ ਦੇਈ ਜਾਂਦੇ ਫਿਰ ਇਹ?
ਪਤਾ ਨਹੀਂ ਭਾਈ, ਦੋ ਵਧੀਆ ਲਏ ਭਾਈ।
ਓਕੇ।
ਤੇ ਤੁਸੀਂ ਫਗਵਾੜਾ ਵਾਸੀ ਹੀ ਆ?
ਹਾਂਜੀ ਹਾਂਜੀ।
ਹਲੋ ਜੀ, ਆ ਵੀ ਠੇਕਾ ਜੀ ਅਰਬਨ ਸਟੇਟ ਦੋਸਾਂਝਾ ਰੋਡ ਦੇ ਉੱਤੇ, ਸ਼ਿਵਪੁਰੀ ਦੇ ਜਿਹੜਾ ਇਧਰੋਂ ਸਾਈਡ ਤੇ ਨਿਕਲ ਜਾਂਦਾ, ਇਹ ਵੀ ਠੇਕਾ ਖੁੱਲਾ। ਅੱਧਾ ਸ਼ਟਰ ਕਿਉਂ ਖੋਲਿਆ, ਕਾਰਨ ਕੀ ਹੈ? ਸੀਲਾਂ ਲੱਗੀਆਂ ਹੋਈਆਂ ਮੈਨੂੰ ਲੱਗਦਾ ਇਹਦੇ ਵੀ। ਇਹ ਵੀ ਚੋਰ ਮੋਰੀ ਚ ਦੇ ਰਹੇ ਸ਼ਰਾਬਾਂ ਸਾਰਿਆਂ ਨੂੰ।
ਆਇਆ। ਉਸਤਾਦ ਜੀ, ਬੀਅਰ ਕਿੰਨੇ ਦੀ ਆ ਦੂਜੀ ਆਪਣੀ ਥੰਡਰ, ਉਹ ਯਾਰ ਬਡਵਾਈਜ਼ਰ?
ਬੋਤਲ ਨਹੀਂ, can ਹੈ।
Can ਆ? ਇਹ ਤੇ ਆ ਸਾਲਾ ਥੱਲੇ ਕਾਹਦੇ ਕੀਤਾ ਆ?
ਐਕਸਾਈਜ਼ ਵਾਲਾ ਆਇਆ ਹੈ।
ਐਕਸਾਈਜ਼ ਵਾਲਾ ਆਇਆ ਹੈ, ਕਿਉਂ?
क्यों, ये मालूम नहीं।
ਅੱਛਾ, ਸਹੀ ਆ।
ਹੈਲੋ।
ਹੈਲੋ।
ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ manuchawla ਬੋਲਦਾ ਜੀ, ਪੱਤਰਕਾਰ Phagwara city live ਤੋਂ ਜੀ।
ਹਾਂਜੀ ਹਾਂਜੀ, ਬੋਲੋ ਜੀ।
ਮੈਡਮ, ਠੇਕੇ ਸੀਲ ਕੀਤੇ ਆ ਜੀ A to Z ਦੇ ਸਾਰੇ ਜੀ?
ਹਾਂ ਹਾਂ।
ਕੀ ਹੋਇਆ ਕੀ ਸੀ ਮੈਡਮ, ਕਾਰਨ ਕੀ, ਬੰਦ ਕਾਹਲੀ ਕੀਤੇ ਆ ਠੇਕੇ ਇਹ?
ਉਹ ਰੈਵਨਿਊ ਦਾ ਚੱਕਰ ਆ, ਫੀਸਾਂ ਫੂਸਾਂ ਜਮੀਆਂ ਨਹੀਂ ਹੋਈਆਂ।
ਤੇ ਮੈਡਮ, ਸੀਲਾਂ ਸਾਰਿਆਂ ਨੇ ਖੋਲ ਕੇ ਚੋਰ ਮੋਰੀਆਂ 'ਚ ਸ਼ਰਾਬਾਂ ਵੰਡ ਰਹੇ ਅਜੇ ਵੀ ਉਹ।
ਸਾਰੀਆਂ ਵੀਡੀਓ ਵਗੈਰਾ ਕੀਤੀਆਂ ਸੀ ਇਹਨਾਂ ਦੀਆਂ।
ਅੱਛਾ, ਕਿੱਥੇ ਕਿੱਥੇ ਕਰ ਰਹੇ?
ਜਿੱਥੇ ਜਿੱਥੇ ਮੈਡਮ ਤੁਸੀਂ ਸੀਲਾਂ ਲਾ ਕੇ ਆਏ ਨਾ, ਸਾਰੇ ਠੇਕੇ ਖੁੱਲੇ, ਕਈਆਂ ਨੇ ਅੱਧੇ ਸ਼ਟਰ।
ਨਹੀਂ, ਅਸੀਂ ਤਾਂ ਜੇ ਇੱਥੇ ਹੀ ਉਦਾਂ ਇਹਨਾਂ ਦਾ ਕਰ ਰਹੇ ਆ, ਉਹ ਇਹਨਾਂ ਨੂੰ ਪਿਕਸ ਪਹਿਲਾਂ ਆਰਡਰ ਆ ਗਿਆ ਸੀ ਵੀ ਸ਼ਾਇਦ ਖੁੱਲ ਜਾਣੇ ਆ।
ਅੱਛਾ ਜੀ, ਨਹੀਂ ਮੈਡਮ, ਕਈਆਂ ਦੇ ਦੇਖੋ ਨਾ ਸੀਲਾਂ ਲੱਗੀਆਂ ਹੋਈਆਂ ਵਾ, ਸ਼ਟਰ ਬੰਦ ਪਏ ਆ, ਜਿਹੜੀਆਂ ਛੋਟੀਆਂ ਮੋਰੀਆਂ ਉਹਨਾਂ ਦੇ ਵਿੱਚੋਂ ਦੇ ਰਹੇ ਆ।
ਪਰ ਸਾਡੇ ਕੋਲ ਅੱਛਾ ਅੱਛਾ, ਕੋਈ ਨੀ, ਦੇਖੋ ਲਾਓ ਕਵਰ, ਫਿਰ ਪਤਾ ਲੱਗ ਜੂ ਉਹਨਾਂ ਨੂੰ ਵੀ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਵੀਡੀਓ ਸਾਰੀ।
ਅਸੀਂ ਵੈਸੇ ਅਜੇ ਇੱਥੇ ਹੀ ਆ, ਅਸੀਂ ਅਜੇ ਇੱਥੇ ਹੀ ਅਜੇ ਲਾ ਰਹੇ ਆ। ਕਿਹੜੇ ਵੈਸੇ ਹਾਂ, ਆਪਾਂ ਦੇਖ ਰਹੇ ਹਾਂ ਕਿ ਪਿੰਡਾਂ ਦੇ ਠੇਕੇ ਬੰਦ ਕਰਨ ਚੱਲ ਗਏ ਨਾ ਅਸੀਂ ਉੱਧਰ।
ਓਕੇ ਜੀ, ਓਕੇ। ਓਕੇ, ਇੱਕ ਮੈਡਮ ਜਿਹੜਾ ਨੀਟੇ ਦੇ ਬਿਲਕੁਲ ਨਾਲ ਆ ਜੀ ਠੇਕਾ, ਉਹ ਵੀ ਖੁੱਲਿਆ ਹੋਇਆ ਜੀ।
ਹੂੰ ਹੂੰ ਹੂੰ।
ਇੱਕ ਰੇਲਵੇ ਰੋਡ ਵਾਲਾ ਜੀ, ਉਹ ਵੀ ਇਹਦੀ ਸੀਲਾਂ ਲੱਗੀਆਂ ਹੋਈਆਂ, ਉਹ ਵੀ ਵੇਚੀ ਜਾਂਦਾ।
ਅੱਛਾ ਅੱਛਾ।
ਬੱਸ ਸਟੈਂਡ ਤੇ ਹੈਗਾ ਜੀ, ਇੱਧਰ ਅਰਬਨ ਸਟੇਟ ਨਹਿਰ ਦੇ ਉੱਤੇ ਜਿਹੜਾ ਉਹ ਵਾਲਾ ਮਿਰਕਾ ਮੋੜ ਤੇ, ਮਤਲਬ ਉਹ ਸਾਰਿਆਂ ਦੀਆਂ ਸੀਲਾਂ ਲੱਗੀਆਂ, ਸਾਰਿਆਂ ਨੇ ਸੀਲਾਂ ਤੋੜ ਕੇ ਆਪਣੇ ਆਪਣੇ ਠੇਕੇ ਚਲਾ ਰਹੇ ਆ ਜੀ।
ਅੱਛਾ।
ਉੱਦਾਂ ਸ਼ਟਰ ਥੱਲੇ ਆ ਸਾਰਿਆਂ ਦੇ ਤੇ ਸੀਲਾਂ ਸਾਰੀਆਂ ਮੈਨੂੰ ਲੱਗਦਾ ਤੋੜ ਦਿੱਤੀਆਂ ਇਹਨਾਂ ਨੇ। ਤੇ ਸ਼ਰਾਬਾਂ ਵੀ ਮੈਡਮ ਇਦਾਂ ਦੇ ਰਹੇ ਆ ਜੀ, ਉਹ ਬਿਲਕੁਲ ਮਹਿੰਗੇ ਭਾਅ ਦੇ ਰਹੇ ਆ, ਕਸਟਮਰ ਉੱਥੇ ਬੋਲ ਰਹੇ ਸਾਰੇ।
ਬੜੇ ਕੁੱਤੇ ਬੱਚੇ। ਮੈਂ ਤੁਹਾਨੂੰ ਨੰਬਰ ਇੱਕ ਭੇਜਦੀ ਆ, ਉਹ ਦੇਖੋ ਦੂਸਰੇ ਇੰਸਪੈਕਟਰ ਸਾਹਿਬ ਉੱਧਰ ਉਹ ਏਰੀਆ ਚੈੱਕ ਕਰ ਰਹੇ ਆ।
ਅੱਛਾ ਜੀ।
ਤੇ ਉਹ ਇੰਚਾਰਜ ਵੀ ਉਹਨਾਂ ਕੋਲ, ਮੇਰੇ ਕੋਲ ਉੱਧਰਲਾ ਚਾਰਜ ਆ ਨਾ ਜ਼ਿਆਦਾ।
ਕੀ ਨਾਮ ਹੈ ਉਹਨਾਂ ਦਾ?
ਸਿਮਰਨਪ੍ਰੀਤ ਸਿੰਘ ਆ।
ਓਕੇ, ਦਈਓ ਮੈਡਮ ਨੰਬਰ।
ਮੈਂ ਨੰਬਰ ਭੇਜਦੀ ਆ ਤੁਹਾਨੂੰ, ਮੈਨੂੰ ਹੈਲੋ ਭੇਜੋ, ਮੈਂ ਭੇਜਦੀ ਹਾਂ।
ਭੇਜਦਾ ਮੈਡਮ, ਭੇਜਦਾ ਜੀ।
ਹੈਲੋ।
ਹੈਲੋ, ਹਾਂਜੀ, ਸਿਮਰਨ ਜੀ ਗੱਲ ਕਰ ਰਹੇ ਹੋ ਸਰ?
ਹਾਂਜੀ ਹਾਂਜੀ।
ਸਰ, manuchawla ਗੱਲ ਕਰ ਰਿਹਾ ਜੀ, ਪੱਤਰਕਾਰ Phagwara city live ਤੋਂ।
ਹਾਂਜੀ ਹਾਂਜੀ।
ਸਰ, ਮਨਜੀਤ ਮੈਡਮ ਕੋਲ ਤੁਹਾਡਾ ਨੰਬਰ ਲਿਆ ਸੀਗਾ ਜੀ।
ਕਿਵੇਂ ਜੀ?
ਮਨਜੀਤ ਮੈਡਮ ਕੋਲ ਸਰ ਨੰਬਰ ਲਿਆ ਸੀ ਤੁਹਾਡਾ।
ਹਾਂਜੀ ਹਾਂਜੀ।
ਸਰ, ਜਿਹੜੇ ਠੇਕੇ ਤੁਸੀਂ ਸੀਲ ਕਰਕੇ ਆਏ A to Z ਵਾਲੇ,
ਹਾਂਜੀ।
ਇਹ ਕੀ ਕਾਰਨ ਕੀ ਸਰ ਬੰਦ ਕਰਾਉਣ ਦਾ ਇਹ? ਹੈਲੋ।
ਤੇ ਉੱਪਰੋਂ ਆਰਡਰ ਹੈ, ਚੰਡੀਗੜ੍ਹ ਤੋਂ ਆਇਆ ਚਾਵਲਾ ਜੀ।
ਓਕੇ ਸਰ, ਤੇ ਸਰ ਜਿਹੜੀਆਂ ਤੁਸੀਂ ਸੀਲਾਂ ਲਾ ਕੇ ਆਏ ਆ, ਸਾਰੇ ਬੰਦੇ ਨਾ ਸੀਲਾਂ ਤੋੜ ਦਿੱਤੀਆਂ ਗਈਆਂ ਨੇ ਤੇ ਕਈ ਚੋਰ ਮੋਰੀਆਂ ਦੇ ਵਿੱਚੋਂ ਦਾਰੂ ਦੇ ਰਹੇ ਆ।
ਤਾਂ ਕੋਈ ਨਹੀਂ, ਆਪਾਂ ਉਹ ਚੈੱਕ ਕਰਦੇ ਪਏ ਹਾਂ। ਉਹ ਚੈੱਕ ਕਰਦੇ ਪਏ ਆਪਾਂ, ਫੀਲਡ 'ਚ ਹੀ ਹਾਂ।
ਸਾਰੇ ਹੀ ਸਰ 5-7 ਠੇਕੇ ਹੈਗੇ ਜਿਨ੍ਹਾਂ ਦੀ ਅਸੀਂ ਵੀਡੀਓਗ੍ਰਾਫੀ ਕਰਕੇ ਆਏ ਆ, ਸਾਰੇ ਦਾਰੂ ਦੇ ਰਹੇ ਆ ਅੰਦਰੋਂ।
ਉਹ ਮੈਨੂੰ ਪਤਾ, ਜਿੱਥੋਂ ਕੰਪਲੇਂਟ ਆ ਰਹੀ ਉੱਥੇ ਜਾ ਰਹੇ ਆ, ਕਰਦੇ ਪਏ।
ਠੀਕ ਹੈ ਸਰ, ਠੀਕ ਹੈ, thank you sir.
ਠੀਕ।